ਜੇਕਰ ਤੁਸੀਂ ਜੈਸਲਮੇਰ ਘੁੰਮਣ ਆਉਣੇ ਹੋ ਤਾਂ ਸੈਮ ਸੂਮ ਦਾ ਖਹਿੜਾ ਛੱਡ ਦਿਓ। ਅੱਜ ਮੈਂ ਤੁਹਾਨੂੰ ਇਹੋ ਜਿਹੀ ਲੋਕੇਸ਼ਨ ਦੱਸਣ ਜਾ ਰਿਹਾ, ਐਡੀ ਸੋਹਣੀ ਲੋਕੇਸ਼ਨ, ਸ਼ਾਂਤ, ਕੈਂਪਿੰਗ ਵੀ ਕਰ ਸਕਦੇ ਹੋ ਤੇ ਜਿਹੜੇ ਆਪਾਂ ਕਹਿ ਲਈਏ ਟੈਂਟ ਆ, ਉਹ ਤੁਹਾਨੂੰ ਸਾਈਡ ਤੇ ਮਿਲ ਜਾਣਗੇ। ਮੈਂ ਤੁਹਾਨੂੰ ਲੋਕੇਸ਼ਨ ਦਿਖਾਉਣ ਲੱਗਿਆ, ਐਡੇ ਘੈਂਟ ਟਿੱਬੇ ਆ। ਲਓ ਵੀ ਮਿੱਤਰੋ, ਇੱਥੇ ਆਪਾਂ ਖੜ੍ਹੇ ਹਾਂ ਖੂੜੀ ਤੇ ਇਹ ਟਿੱਬੇ ਆ, ਜਿਵੇਂ ਆਪਾਂ ਕਹਿੰਦੇ ਵੀ ਰੇਤੇ ਵਾਲੇ, ਭਾਲੂ ਰੇਤਾ, ਜਿਵੇਂ ਆਪਾਂ ਸੈਮ ਦੇ ਵਿੱਚ ਆਮ ਦੇਖਦੇ ਆ, ਤੇ ਕਾਫੀ ਲੰਮੇ ਹੈਗੇ ਉੱਥੋਂ ਤੱਕ, ਬਿਲਕੁਲ ਸਾਫ਼ ਟਿੱਬੇ। ਤੇ ਇੱਥੇ ਬਹੁਤ ਘੱਟ ਰਸ਼ ਹੁੰਦਾ ਗਾ, ਹੈ ਨਹੀਂ। ਅੱਜ ਜਿਵੇਂ ਅਸੀਂ ਖੜ੍ਹੇ ਹਾਂ ਦੁਪਹਿਰੇ ਤਾਂ ਨਾ ਮਾਤਰ ਇੱਥੇ ਕੋਈ ਵੀ ਬੰਦਾ ਸਾਨੂੰ ਦੇਖਣ ਨੂੰ ਨਹੀਂ ਮਿਲਦਾ। ਤੇ ਸਾਹਮਣੇ ਖੂੜੀ ਪਿੰਡ ਆ ਜਾਂਦਾ ਗਾ, ਉਹ ਸਾਹਮਣੇ ਆ, ਤੇ ਇੱਥੋਂ ਜਿਹੜਾ ਤੁਹਾਨੂੰ ਦੂਰੋਂ ਹੀ ਦਿਸਣ ਲੱਗ ਜਾਣਗੇ ਟਿੱਬੇ। ਤੇ ਅਸੀਂ ਸਵੇਰੇ ਜਦੋਂ ਚੱਲੇ ਸੀਗੇ ਤਾਂ ਸਾਈਡ ਨੂੰ ਸੈਮ ਵਾਲੇ ਰਾਹ ਚੱਲ ਪਏ ਸੀਗੇ ਤੇ ਮਾਸਟਰ ਜੀ ਸਾਨੂੰ ਮਿਲੇ ਸੀ, ਉਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਆ ਜਾਓ ਅੱਗੇ ਟਿੱਬੇ ਘੁਮਾਵਾਂਗੇ। ਤੇ ਵਾਕਈ ਇਹ ਯਾਰ ਟਿੱਬੇ ਆਪਦੇ ਵਿੱਚ ਕਮਾਲ ਹੈ ਤੇ ਇੱਥੇ ਸ਼ਾਂਤ ਮਾਹੌਲ ਹੈ। ਜੇ ਕਿਸੇ ਨੇ ਘੁੰਮਣਾ ਸੈਮ ਦੀ ਬਜਾਏ ਇੱਧਰ ਟਿੱਬਿਆਂ ਤੇ ਆ ਜਾਓ, ਜੇ ਤੁਹਾਡੇ ਕੋਲੇ 4x4 vehicle ਹੈ ਤਾਂ ਇੰਜੋਏ ਕਰ ਸਕਦੇ ਹੋ।